ਫਿਰ ਜਿਹੜੋ ਪਿਛੋਕੋ ਸਮੁਦਿ ਦੇ ਇਲੈਕਸ਼ਨ ਜਿਵੇਂ ਝੰਡੇ ਤੁਸੀਂ ਬੁਲੰਦ ਕੀਤੇ ਨੇ ਆਮ ਆਦਮੀ ਪਾਰਟੀ ਦੇ ਸਰਪੰਚੀ ਦੇ ਵਿੱਚ ਔਰ ਹੁਣ ਇਹਨਾਂ ਤਿੰਨ ਬਾਈ ਇਲੈਕਸ਼ਨਾਂ ਦੇ ਵਿੱਚ ਉਸੇ ਹਿਸਾਬ ਦੇ ਨਾਲ ਲੋਕ ਮਿਲ ਕੇ ਵੋਟਾਂ ਨੇ ਮੋਟਾ ਜੂਲ ਕੇ ਚੰਭਾਂ ਦੇ ਕੋਈ ਸੱਚੇ ਕਾਸ ਪ੍ਰੋਬਲ ਬਾਦ ਕੋ ਹਤੇ ਆਪਾਂ ਨੂੰ ਸਾਰੇ ਨੂੰ ਬਖਸ਼ਣਗੇ ਅੱਜ ਅੱਜ ਸ਼ੁਕਰਾਨੇ ਵਿੱਚ ਉਹ ਪ੍ਰਾਣਿਕ ਕਾਲਕੇ ਦਰਬਾਰ ਸਾਹਿਬ ਹੋਰ ਮਾ ਦਰਗਾਹ ਮੰਦਿਰ ਆਪਦੀ ਦੇ ਚੱਲੇ ਆ ਸੋ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਇੱਕ ਨੇ ਹੋ ਲੋ ਬਾਈ ਨਾਲੋਂ ਵੀ ਪਹਿਲਾਂ ਜੋ ਮਹੌ ਤੁਸੀਂ ਸੱਚਾ ਸੀਗਾ ਉਹ ਆਪਾਂ ਸਾਰਿਆਂ ਨੇ ਦੁਬਾਰਾ ਨਾਲ ਮਿਲ ਕੇ ਸਿਰ ਜਣੇ ਅਸੀਂ ਇੱਕ ਪ੍ਰਧਾਨ ਆ ਵਰਕਿੰਗ ਪ੍ਰਧਾਨ ਨਹੀਂ ਤੁਹਾਡੇ ਸਿਪਾਹੀ ਤੁਹਾਡੇ ਚੌਕੀ ਦਾ ਬਣ ਕੇ ਕੰਮ ਕਰਾਂਗੇ ਮੈਂ ਤੇ ਮੇਰੇ ਵੀ ਸ਼ੇਰੀ ਕੋਸੀ ਇਹ ਤੁਹਾਨੂੰ ਜਵਾਬਾ ਕਰਦੇ ਹਾਂ ਸੋ ਤੁਹਾਡਾ ਸਾਰਿਆਂ ਦਾ ਦੇਲ ਦੀ ਗਰਾਈ ਚੋਂ ਬਹੁਤ ਬਹੁਤ ਧੰਨਵਾਦ ਹੁਣ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਅਹੀਂ ਸਾਰੇ ਦੇ ਨਾਲੇ ਸਾਰੇ ਦੇ ਸਾਰੇ ਦਰਬਾਰ ਸਾਹਿਬ ਉਚਾਲੇ ਪਾਈਏ वाहेगुरूसा <laughs> ਸਾਰੇ ਵਰਕਰਾਂ ਵਾਲੇ ਜਨਤਨ ਔਰ ਮੇਰੇ ਬਹੁਤ ਹੀ ਸਤਾਰੀਏ ਸਰਪਸ ਸਿੰਘ ਜੀ ਜੋ ਸਾਹਿਬ ਮੰਤਰੀ ਜੀ ਮੇਰੇ ਵੱਡੇ ਭੈਣ ਕੁਟਰ ਲਖੀਪੁਰ ਜੀ ਮੰਤਰੀ ਸਾਹਿਬ ਔਰ ਸਾਰੇ ਸਤਕਾਰੀਆਂ ਨੂੰ ਸਾਥੀ ਮੇਰੇ ਛੋਟਾ ਵੀ ਕਲਸੀ ਜੀ ਵਰਕਿੰਗ ਪ੍ਰੈਜ਼ੀਡੈਂਟ ਔਰ ਸਾਜੀ ਤਰਫ ਲੜਨੀ ਜਰੂਰ ਸਾਰੀ ਸਤਕਾਰੀਆਂ ਨੂੰ ਸੋ ਸਾਰੇ ਸਤਕਾਰੀਆਂ ਸਾਥੀ ਲਖੋ ਸਾਹਿਬ ਸਾਰੇ ਸਤਕਾਰੀਆਂ ਸਾਥੀ ਵਧੇਕਾਰ ਪਰਾਨ ਮੋਲੇ ਵਾਰੀ ਗੁਰਜੀਤ ਖਾਲਸਾ ਤੁਹਾਡਾ ਧੰਨਵਾਦ ਹੈ ਤੁਸੀਂ ਨਿਮਨ ਇੱਕ ਹੋਇਆ ਯਾਰ ਤੁਹਾਨੂੰ ਕੁੜੀ ਇਹਨਾਂ ਦਾ ਮਾਨ ਸਨਮਾਨ ਰੱਖਿਆ ਥੋੜਾ ਦੇਰ ਦੀ ਹੈ ਜੋ ਬਹੁਤ ਬਹੁਤ ਧੰਨਵਾਦ ਔਰ ਨਾਲ ਹੀ ਪਾਰਟੀ ਦੇ ਬਾਦ ਵੀ ਕਿ ਅੱਜ ਪਾਰਟੀ ਦਾ ਸਥਾਪਨਾ ਦਿਵਸ ਹੈ ਆਮ ਆਦਮੀ ਪਾਰਟੀ ਦਾ ਅੱਜ ਦੇ ਦਿਨ ਸ਼੍ਰੀ ਅਰਵਿੰਦ ਕੇਚਰੀ ਵਾਜੀ ਨੇ ਝਾੜੂ ਚੱਕਿਆ ਸੀ ਰਾਜਨੀਤੀ ਦੇ ਵਿੱਚੋਂ ਗੰਦਲੀ ਰਾਜਨੀਤੀ ਨੂੰ ਸਫਾਈ ਕਰਦਾ ਔਰ ਅੱਜ ਮੈਂ ਸਭ ਤੋਂ ਪਹਿਲਾਂ ਪ੍ਰਮਾਤਮਾ ਦਾ ਸ਼ੁਕਰਾਨਾ ਕਰਦਾ ਹਾਂ ਇਸ ਲਈ ਲੀਡਰਸ਼ਿਪ ਦਾ ਸ਼ੁਕਰੀਆ ਮਾਦ ਕਰਨ ਲਈ ਕੇਜਰੋ ਸਾਹਿਬ ਮਾਨ ਸਾਹਿਬ ਨੂੰ ਸ਼ੁਕਰਾਨਾ ਕਰਦੇ ਲਈ ਸਭ ਤੋਂ ਤੁਹਾਡਾ ਸਾਰੇ ਸਾਥੀਆਂ ਦਾ ਜਿਨ੍ਹਾਂ ਨੇ ਪਿਛਲੇ ਸਮੇਂ ਦੇ ਵਿੱਚ ਬਹੁਤ ਕਾਰਮਾਨ ਬਖਸ਼ਿਆ ਔਰ ਗੁਆਮਤ ਦਿੱਤੀਆਂ ਇਹ ਮੈਨੂੰ ਇੱਕ ਮਾਰਗ ਦਿਖਾਉਣ ਦੇ ਨਿਰਮਾਣ ਦੇ ਵਰਕਰ ਨੂੰ ਐਡੋ ਵੱਡਾ ਮਾਨ ਬਖਸ਼ਿਆ ਔਰ ਮੇਰੇ ਛੋਟੇ ਵੀ ਰਖਸ਼ਰੀ ਕਲਸੀ ਦੇ ਵਰਕਰ ਨੂੰ ਮੈਂ ਤੁਹਾਨੂੰ ਇੱਕੋ ਬੇਨਤੀ ਕਰਨੀ ਚਾਹੂਗਾ ਰਾਜਨੀਤੀ ਦੇ ਵਿੱਚ ਮੈਂ ਕਦੇ ਕਿਸੇ ਨੂੰ ਇਕੱਲੇ ਵੱਡੇ ਨਹੀਂ ਹੁੰਦਾ ਦੇਖਿਆ ਮੇਰੇ ਸਰਪੰਚ ਆਪ ਦੇ ਪਾਰਟੀ ਨਾਲ ਆਪ ਦੇ ਸਾਥੀਆਂ ਨਾਲ ਆਪ ਦੇ ਵੀਰ ਭੈਣਾਂ ਨਾਲ ਆਪ ਦੇ ਨਾਲ ਹੀ ਵੱਡਾ ਹੁੰਦਾ ਹੈ ਤੇ ਤੁਸੀਂ ਇਹ ਤੁਸੀਂ ਲੋਕਤੋਂ ਜਿੰਨਾ ਦੀ ਵਜ੍ਹਾ ਕਰਕੇ ਅੱਜ ਅਸੀਂ ਸਾਰੇ ਐਮਐਲਏ ਮੰਤਰੀ ਆ ਉਸੇ ਤੋਂ ਤੁਹਾਨੂੰ ਇਸ ਪਿਛਟ ਪਾਰ ਕੇ ਸਹਿਯੋਗ ਮਿਲਦਾ ਹੋਰ ਵਿਸ਼ਵਾਸ ਦਿਵਾਨਾ ਵਿਸ਼ਵਾਸ ਦਿਵਾਨਾ ਕਿ ਪਾਰਟੀ ਦੇ ਵਿੱਚ ਵੀ ਉਹ ਸਰਕਾਰੇ ਦੁਆਰੇ ਵੀ ਰੇ ਕਿੰਦੇ ਉਹਦੇ ਨਾਮ ਹਾਂਜੀ ਸਤਿ ਸ਼੍ਰੀ ਅਕਾਲ ਕੋਈ ਇਹਦਾ ਵੀਰ ਹਨ ਗੋਲੇ ਮਹਿਸੂਸ ਨਾ ਕਰੇ ਕਿਸੇ ਦੇ ਦਿਲ ਚ ਮਾਰੀ ਜਿਵੇਂ ਅੱਜ ਨੂੰ ਆਉਂਦੇ ਆਉਂਦਾ ਪ੍ਰਾਸੰਗਿਕ ਆਉਂਦਾ ਵੀ ਸਮਝ ਗਏ ਅੱਧੀ ਰਾਤ ਨੂੰ ਖਾੜ ਲਿਓ ਤੁਹਾਨੂੰ ਤੁਹਾਡੇ ਵਿੱਚ ਮਿਲਣੇ ਫਿਰ ਰੋਕਦਾ ਕਰਦੇ ਆ ਅੱਜ